ਸੋ ਅੱਜ ਦੀ ਜਿਹੜੀ ਇਹ ਪੀਸੀ ਆ, ਤੁਸੀਂ ਕੁਝ ਦਿਨ ਪਹਿਲਾਂ ਇੱਕ ਦੇਖਿਆ ਹੋਵੇਗਾ ਕਿ ਸਾਡੇ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਧੂਰੀ 'ਚ ਪਹੁੰਚੇ ਸੀਗੇ ਔਰ ਧੂਰੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਔਰ ਤੱਥਾਂ ਤੋਂ ਉਲਟ ਜਾ ਕੇ ਜਿਹੜੀ ਆ ਉੱਥੇ ਇੱਕ ਸਟੇਟਮੈਂਟ ਜਾਰੀ ਕੀਤੀ ਔਰ ਪੰਜਾਬ ਦੀ ਜਨਤਾ ਨੂੰ ਜਿਹੜਾ ਆ ਉਹ ਗੁੰਮਰਾਹ ਕੀਤਾ। ਬਿਆਨ ਕੀ ਸੀਗਾ ਉਹ ਤੁਸੀਂ ਸੁਣਿਆ ਵੀ ਹੋਊਗਾ। ਮੈਂ ਤੁਹਾਨੂੰ ਉਹ ਜਿਹੜਾ ਬਿਆਨ ਆ ਉਹਨਾਂ ਦਾ ਉਹ ਸੁਣਾ ਵੀ ਦਿੰਦਾ ਆ ਔਰ ਇਸ ਪਲੇ ਕਰ ਦਿਓ।
ਬਿਲਕੁਲ ਸਰਾਸਰ ਝੂਠ। ਉਹ ਦਿਖਾ ਦੇਣ ਵੀ ਕਿੱਥੇ ਕਿੱਥੇ ਇਹ ਪੁਲ ਪਾਸ ਹੋਇਆ ਸਤਵੰਜਾ ਕਰੋੜ ਦਾ, ਮੈਨੂੰ ਇਹ ਗੱਲ ਦਿਖਾ ਦੇਣ, ਮੈਂ ਦੇਣਦਾਰ ਆ ਉਹਨਾਂ ਦਾ। ਇਹ ਤਾਂ ਕਿਤੇ ਪਾਸ ਹੋਇਆ ਹੀ ਹਜੇ ਹੈ ਨਹੀਂਗਾ, ਹਜੇ ਤਾਂ ਫਾਈਲ ਇਹਦੀ ਬਣੀ ਆ ਜਿਹੜੀ ਉਹ ਰੇਲਵੇ ਨੇ ਤੇ ਪੀਡਬਲਯੂਡੀ ਮਹਿਕਮੇ ਨੇ ਹਜੇ ਤਾਂ ਗੱਲਬਾਤ ਸ਼ੁਰੂ ਕੀਤੀ ਆ।
ਤੁਹਾਡੇ ਵੱਲੋਂ ਕੀ ਜਾਂਚ ਕੀਤੀ ਗਈ ਅੱਜ?
ਨਹੀਂ, ਮੈਂ ਤਾਂ ਜੀ ਪੁਲ ਬਣਾਉਂਗਾ, ਜਾਂਚ ਨਹੀਂ, ਮੈਂ ਤਾਂ ਇਹ ਕਰਨ ਆਇਆ, ਮਹਿਕਮੇ ਨੂੰ ਇਹ ਲੈ ਨਾਲ ਲੈ ਕੇ ਆਇਆ ਵੀ ਇਹ ਪੁਲ ਜਿ ਰਿਕਾਰਡ ਕਹਿਣਾ ਤੁਹਾਡੇ ਚੈਨਲ ਤੇ।
ਤੁਸੀਂ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਦਾ ਬਿਆਨ ਜਿਹੜਾ ਆ ਉਹ ਸੁਣ ਲਿਆ ਕਿ ਇਹਦੇ ਬਾਰੇ ਕੋਈ ਵੀ ਜਿਹੜੇ ਫੰਡਸ ਨੇ ਉਹ ਜਾਰੀ ਜਿਹੜੇ ਆ ਉਹ ਨਹੀਂ ਕੀਤੇ ਗਏ ਔਰ ਉਹਨਾਂ ਨੇ ਕਿਹਾ ਆ ਕਿ ਸਾਨੂੰ ਦਿਖਾ ਦੇਣ ਕਿੱਥੇ ਮਨਜ਼ੂਰੀ ਦਿੱਤੀ ਗਈ ਆ। ਸੋ ਮੈਂ ਉਹਨਾਂ ਨੂੰ ਮਨਜ਼ੂਰੀ ਦਿਖਾਉਣਾ ਚਾਹੁੰਦਾ ਹਾਂ ਕਿ ਇਹ ਚੌਵੀ ਅਕਤੂਬਰ ਤੇ ਦੋ ਹਜ਼ਾਰ ਚੌਵੀ ਦੀ ਮਨਜ਼ੂਰੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਮਨਜ਼ੂਰੀ ਦੇ ਚੁੱਕੇ ਨੇ। ਔਰ ਇਹ ਮਨਜ਼ੂਰੀ ਜਿਹੜੀ ਦਿੱਤੀ ਗਈ ਆ, ਇਹ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਹੀ ਉਹਨਾਂ ਨੇ ਧੂਰੀ ਦੇ ਲੋਕਾਂ ਨੂੰ ਕਹਿ ਦਿੱਤਾ ਸੀਗਾ ਕਿ ਇੱਥੇ ਜਿਹੜਾ ਆ ਆਰ ਓ ਬੀ ਬਣਾਇਆ ਜਾਊਗਾ ਔਰ ਇਹਦੀ ਮਨਜ਼ੂਰੀ ਜਿਹੜੀ ਆ ਉਹ ਚੁਰੰਜਾ ਕਰੋੜ ਤੇ ਛਿਹੱਤਰ ਲੱਖ ਰੁਪਏ ਦੀ ਮਨਜ਼ੂਰੀ ਜਿਹੜੀ ਆ ਉਹ ਆਲਰੇਡੀ ਦਿੱਤੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤੇ ਜੂਨ ਦੋ ਹਜ਼ਾਰ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਜੇ ਟ੍ਰੈਫਿਕ ਵੋਲੀਅਮ ਯੂਨਿਟ ਦੇਖੀਏ, ਇਸ ਜਿੱਥੇ ਪੁਲ ਬਣਨਾ ਏ ਉੱਥੇ ਇੱਕ ਲੱਖ ਤਰੇਹਠ ਹਜ਼ਾਰ ਚਾਰ ਸੌ ਟੀ ਯੂ ਵੀ ਸੀਗੀ, ਮਤਲਬ ਟ੍ਰੈਫਿਕ ਯੂਨਿਟ ਸੀਗੀ। ਜਦੋਂ ਰਾਜ ਵਿੱਚ ਸਰਕਾਰ ਕਿਹਦੀ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ? ਰਵਨੀਤ ਸਿੰਘ ਬਿੱਟੂ ਦੀ ਜਿਹੜੀ ਪਹਿਲੀ ਪਾਰਟੀ ਸੀਗੀ ਕਾਂਗਰਸ, ਉਹਦੀ ਸਰਕਾਰ ਸੀਗੀ। ਜੇ ਬਣਾਉਣਾ ਚਾਹੁੰਦੇ ਤੇ ਉਦੋਂ ਵੀ ਇਹ ਪੁਲ ਬਣਾ ਸਕਦੇ ਸੀਗੇ, ਪਰ ਕਿਉਂਕਿ ਆਪਾਂ ਤੇ ਬਿਆਨਬਾਜ਼ੀ ਕਰਨੀ ਆ, ਆਪਾਂ ਜਿੱਥੇ ਕੰਮ ਹੋ ਰਿਹਾ ਆ ਉਹਦੇ ਵਿੱਚ ਵੀ ਜਾ ਕੇ ਉਹ ਰੁਕਾਵਟਾਂ ਪਾਉਣੀਆਂ, ਇਸ ਕਰਕੇ ਜਦੋਂ ਆਪਾਂ ਪਾਵਰ ਦੇ ਵਿੱਚ ਹੁੰਨੇ ਆ ਉਦੋਂ ਤਾਂ ਸਾਨੂੰ ਕੋਈ ਚੇਤਾ ਆਉਂਦਾ ਨਹੀਂ ਆ, ਪਰ ਜਿਵੇਂ ਹੀ ਸਾਨੂੰ ਕੋਈ ਆਪਣੀ ਪੋਲੀਟੀਕਲ ਮਾਈਲੇਜ ਲੈਣ ਦਾ ਮੌਕਾ ਮਿਲਦਾ ਹੈ ਤੇ ਅਸੀਂ ਜਲਦੀ ਜਲਦੀ ਭੱਜ ਕੇ ਜਾ ਕੇ ਉੱਥੇ ਰਾਜਨੀਤਿਕ ਲਾਹਾ ਲੈਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਹਾਂ। ਸੋ ਇਹ ਜਿਹੜੀ ਹੈਗੀ ਆ ਮਨਜ਼ੂਰੀ, ਇਹ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਚੁੱਕੇ ਨੇ। ਹੁਣ ਤੱਕ ਤਾਂ ਜਿਹੜੀ ਯੂਟਿਲਿਟੀ ਸ਼ਿਫਟਿੰਗ ਕਰਨੀ ਹੁੰਦੀ ਆ, ਪੀਐਸਪੀਸੀਐਲ ਨੂੰ ਵੀ ਇੱਕ ਕਰੋੜ ਬੱਤੀ ਲੱਖ ਰੁਪਇਆ ਜਿਹੜਾ ਆ ਉਹ ਜਾਰੀ ਕੀਤਾ ਜਾ ਚੁੱਕਾ ਆ। ਫੋਰੈਸਟ ਨੂੰ ਇੱਕ ਕਰੋੜ ਬਤਾਲੀ ਲੱਖ ਰੁਪਇਆ ਜਿਹੜਾ ਆ ਉਹਦੇ ਵਿੱਚ ਜਾਰੀ ਕੀਤਾ ਜਾ ਜਾ ਚੁੱਕਾ ਆ। ਔਰ ਹੁਣ ਜਿਹੜੀ ਗੱਲ ਜਿੱਥੇ ਰੁਕੀ ਆ, ਉਹ ਗੱਲ ਇਹ ਆ ਕਿ ਰੇਲਵੇ ਵਿਭਾਗ ਨੇ ਤੇ ਪੰਜਾਬ ਦੇ ਪੀਡਬਲਯੂਡੀ ਵਿਭਾਗ ਨੇ, ਇਹਨਾਂ ਨੇ ਜੁਆਇੰਟ ਉੱਥੇ ਇੱਕ ਜਿਹੜੀ ਆ ਉਹ ਕਮੇਟੀ ਤਾਲਮੇਲ ਦੀ ਡਰਾਇੰਗ ਜਿਹੜੀ ਸੀਗੀ, ਤਾਲਮੇਲ ਕਰਕੇ ਡਰਾਇੰਗ ਬਣਾਉਣੀ ਸੀਗੀ, ਰਾਦਰ ਕਿ ਬਿੱਟੂ ਜੀ ਉਹ ਜਿਹੜੀ ਰੇਲਵੇ ਵੱਲੋਂ ਮਨਜ਼ੂਰੀ ਮਿਲਣੀ ਆ ਉਹ ਹੀ ਸਿਰਫ ਲਿਆ ਕੇ ਦੇਣੀ ਆ, ਉਹ ਵੀ ਨਹੀਂ ਲਿਆ ਕੇ ਦੇ ਰਹੇ। ਇੱਕ ਮੋਰੀ ਵਾਲਾ ਪੈਸਾ ਵੀ ਜਿਹੜਾ ਆ ਇਹਦੇ ਵਿੱਚ ਕੇਂਦਰ ਸਰਕਾਰ ਨੇ ਨਹੀਂ ਲਾਉਣਾ, ਸਾਰਾ ਪੈਸਾ ਪੰਜਾਬ ਸਰਕਾਰ ਦਾ ਲੱਗਣਾ। ਪਰ ਰੇਲਵੇ ਵਿਭਾਗ ਜਿਨ੍ਹਾਂ ਦੇ ਐਮਓਐਸ ਰਵਨੀਤ ਸਿੰਘ ਬਿੱਟੂ ਨੇ, ਉਹ ਵਿਭਾਗ ਜਾਣਬੁੱਝ ਕੇ ਇਹਦੀ ਮਨਜ਼ੂਰੀ ਜਿਹੜੀ ਆ ਉਹ ਰੋਕ ਕੇ ਬੈਠਾ ਹੋਇਆ ਤਾਂ ਕਿ ਪੰਜਾਬ ਦੀ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਜਾ ਸਕੇ। ਮੈਂ ਰਵਨੀਤ ਸਿੰਘ ਬਿੱਟੂ ਜੀ ਨੂੰ ਕਹਿਣਾ ਚਾਹੁੰਦਾ ਆ ਕਿ ਜੇ ਉਹ ਇੰਨੇ ਸੁਹਿਰਦ ਨੇ, ਅਸੀਂ ਤਾਂ ਦਿਖਾ ਦਿੱਤੀ ਕਿ ਅਸੀਂ ਮਨਜ਼ੂਰੀ ਦਿੱਤੀ ਹੋਈ ਆ, ਪਹਿਲਾਂ ਲੈਟਰ ਵੀ ਦਿੱਤੀ, ਦਿਖਾ ਦਿੱਤੀ। ਹੁਣ ਉਹਨਾਂ ਨੂੰ ਚਾਹੀਦਾ ਕਿ ਉਹ ਸਾਨੂੰ ਦੋ ਦਿਨ ਦੇ ਵਿੱਚ ਵਿੱਚ ਰੇਲਵੇ ਤੋਂ ਮਨਜ਼ੂਰੀ ਲੈ ਦੇਣ ਤੇ ਅਸੀਂ ਦੋ ਦਿਨਾਂ ਦੇ ਬਾਅਦ ਆਪਣਾ ਉੱਥੇ ਕੰਮ ਸ਼ੁਰੂ ਕਰ ਦਾਂਗੇ। ਪੈਸੇ ਦੀ ਕੋਈ ਕਮੀ ਨਹੀਂ ਆ, ਪੈਸਾ ਪੰਜਾਬ ਸਰਕਾਰ ਨੇ ਲਾਉਣਾ, ਸਿਰਫ ਮਨਜ਼ੂਰੀ ਰੁਕੀ ਆ ਤੇ ਕੇਂਦਰ ਸਰਕਾਰ ਦੇ ਰੇਲਵੇ ਵਿਭਾਗ ਦੀ ਜਿਹੜੀ ਮਨਜ਼ੂਰੀ ਆ ਉਹ ਰੁਕੀ ਆ। ਬਿੱਟੂ ਜੀ, ਤੁਸੀਂ ਦੋ ਦਿਨਾਂ ਦੇ ਵਿੱਚ ਇਹਦੀ ਮਨਜ਼ੂਰੀ ਜਿਹੜੀ ਆ ਉਹ ਸਾਨੂੰ ਲਿਆ ਕੇ ਸਾਨੂੰ ਲੈਟਰ ਦੇ ਦਿਓ, ਅਸੀਂ ਤੀਜੇ ਦਿਨ ਚੌਥੇ ਦਿਨ ਉੱਥੇ ਟੈਂਡਰ ਲਾ ਕੇ ਅਸੀਂ ਆਪਣਾ ਕੰਮ ਜਿਹੜਾ ਆ ਉਹ ਸ਼ੁਰੂ ਕਰ ਦਾਂਗੇ।